ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਜਾਣਾ ਸੀ ਪੰਜ ਤਖਤਾਂ ਦੀ ਯਾਤਰਾ 'ਤੇ। ਅਤੇ ਯਾਤਰਾ 'ਤੇ ਜਾਣ ਤੋਂ ਪਹਿਲਾਂ ਆਪਾਂ ਸੁਬਾਹ ਉੱਠ ਕੇ ਪਹਿਲਾਂ ਨਹਾ ਧੋ ਕੇ ਤਿਆਰ ਹੋਏ। ਤਿਆਰ ਹੋ ਕੇ ਫਿਰ ਆਪਾਂ ਲਗਾਇਆ ਰਗੜਾ, ਜਿਹੜਾ ਮੁਕਾਵੇ ਝਗੜਾ।
ਭਾਰੇ ਮਾਰੇ ਬੇਜੋ ਦੇ ਦੈਤਾਂ ਦੇ ਦਲਹਾਰੇ ਦਹਿਸ਼ਤ ਖਾਏ ਗਏ। ਬਚੇ ਸੁਮਾਰੇ ਮਾਰੇ ਰਹਤੇ ਰਾਏ ਥੈ ਪੌੜੀ। ਰੋਹ ਹੋਏ ਬੁਲਾਈ ਕਹਾਂ ਲਗੈ ਇਹੋ ਕੀਤ ਬਖਾਨੈ। ਮਹਿਮਾ ਤੋਰ ਤੁਹੀ ਪ੍ਰਭ ਜਾਣੈ। ਪਿਤਾ ਜਨਮ ਜਿਮ ਪੂਤ ਨ ਪਾਵੈ, ਕਹਾ ਤਵਣ ਕਾ ਭੇਦ ਬਤਾਵੈ। ਤੁਮਰੀ ਪ੍ਰਭਾ ਤੁਮੈ ਬਣ ਆਈ, ਔਰਨ ਤੇ ਨਹੀਂ ਜਾਤ ਬਤਾਈ। ਜਬ ਗਹਿਓ ਸ਼ੋਰ ਕਥਾ ਸਭ ਹੀ ਤਬ ਗਹਿ ਕਹਿਓ। ਆਬ ਮੈਂ ਕਹੋ ਸੋ ਆਪਣੀ ਕਥਾ, ਸੋਢੀ ਬੰਸ ਉਪਜਿਆ ਜਥਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ। ਗਾਲਾ ਜਾ ਕੇ ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਗਾਲਾ ਜਾ ਕੇ ਨਿਹਾਲ ਹੋ ਜਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਮਨ ਨੂੰ ਭਾਵੇ।
ਸੋ ਫਿਰ ਆਪਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਸ਼੍ਰੀ ਮੁਕਤਸਰ ਸਾਹਿਬ ਉੱਥੋਂ ਅਰਦਾਸ ਬੇਨਤੀ ਕਰਕੇ ਚਾਲੇ ਪਾਏ ਅਤੇ ਆਪਾਂ ਨੂੰ ਉੱਥੇ ਗੁਰੂ ਘਰ ਤੋਂ ਸਰੋਪਾ ਭੇਟ ਹੋਇਆ ਸੀਗਾ। ਸੋ ਬਾਕੀ ਬਈ ਜੀ ਆਪਾਂ ਵੀਡੀਓ ਬਣਾਉਂਦੇ ਰਵਾਂਗੇ, ਜਿਹੋ ਜਿਹੀ ਬਣਦੀ ਰਹੂਗੀ ਤੁਸੀਂ ਕਬੂਲ ਕਰਦੇ ਰਿਹਾ ਜੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਸੰਗਤ ਨੂੰ ਜੋ ਆਪਾਂ ਦੱਸਿਆ ਸੀਗਾ ਹਨਾ ਵੀ ਆਪਾਂ ਪੰਜ ਤਖਤਾਂ ਦੀ ਯਾਤਰਾ ਤੇ ਜਾਣਾ, ਤੇ ਆਪਾਂ ਪਹਿਲਾਂ ਜੋ ਅੱਜ ਸੋਮਵਾਰ ਤੋਂ ਲੈ ਕੇ ਬੁੱਧਵਾਰ ਦੇ ਵਿੱਚ ਵਿੱਚ ਸ਼ੁਰੂ ਕਰਨਾ ਸੀ, ਅੱਜ ਬੁੱਧਵਾਰ ਆ। ਸੋ ਅੱਜ ਆਪਾਂ ਯਾਤਰਾ ਹੁਣ ਸ਼ੁਰੂ ਕਰਨ ਲੱਗੇ ਹਾਂ ਸ਼੍ਰੀ ਮੁਕਤਸਰ ਸਾਹਿਬ ਤੋਂ। ਇੱਥੋਂ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਗੁਰੂ ਘਰ ਤੋਂ ਇੱਥੋਂ ਆਪਾਂ ਚੱਲਣ ਲੱਗੇ ਹਾਂ, ਤੇ ਬਾਕੀ ਜਿਵੇਂ ਅੱਗੇ ਅੱਗੇ ਸਫ਼ਰ ਹੁੰਦਾ ਜਾਊਗਾ ਤੁਹਾਨੂੰ ਦੱਸਦੇ ਜਾਵਾਂਗੇ। ਤੇ ਬਾਕੀ ਮਹਾਰਾਜ ਅੰਗ ਸੰਗ ਸਹਾਈ ਹੋਣ, ਕਿਰਪਾ ਕਰਨ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਬਈ ਯਾਰ ਅੱਜ ਨਾ ਮੈਨੂੰ ਤੁਰਦੇ ਜਾਂਦੇ ਜਾਂਦੇ ਇੱਕ ਗੱਲ ਦਿਮਾਗ 'ਚ ਆਈ ਵੀ ਦੁਨੀਆ ਕਹਿੰਦੀ ਆ ਸਕੂਨ ਨਹੀਂ ਮਿਲਦਾ, ਸ਼ਾਂਤੀ ਨਹੀਂ ਮਿਲਦੀ। ਯਾਰ ਲੱਭ ਕੇ ਤਾਂ ਦੇਖੋ। ਮੈਂ ਹੁਣੇ ਪਿੱਛੇ ਆ ਰਿਹਾ ਸੀ, ਮੈਂ ਇਨਵਾਇਰਮੈਂਟ ਦੇਖ ਰਿਹਾ ਸੀ, ਆਸੇ ਪਾਸੇ ਦਾ ਮਾਹੌਲ, ਅਤੇ ਯਾਰ ਇੰਨੀ ਸ਼ਾਂਤੀ ਆ ਨਾ ਦੁਨੀਆ 'ਤੇ, ਅਤੇ ਲੋਕੀ ਕਹਿੰਦੇ ਆ ਸ਼ਾਂਤੀ ਨਹੀਂ ਹੈਗੀ। ਬਹੁਤ ਸੋਹਣਾ ਸਫ਼ਰ ਆ। ਬਾਕੀ ਯਾਰ ਬਈ ਆਪਣਾ ਵੀਡੀਓ ਵਗੈਰਾ ਆਪਣੇ ਤੋਂ ਹਾਲੇ ਇੰਨੀ ਬਣ ਨਹੀਂ ਰਹੀਆਂ, ਸੋ ਜਿੰਨੀਆਂ ਕੁ ਬਣੀਆਂ ਆਪਾਂ ਉਨੀਆਂ ਕੁ ਪਾਈ ਜਾਵਾਂਗੇ। ਗੁੱਸਾ ਗਿਲਾ ਮਾਫ ਕਰਿਓ, ਹੌਲੀ ਹੌਲੀ ਸੁਧਾਰ ਆਊਗਾ। ਬਾਕੀ ਜਿਵੇਂ ਦੀ ਵੀ ਹੋਊਗੀ ਆਪਾਂ ਉਵੇਂ ਪਾਉਂਦੇ ਰਵਾਂਗੇ, ਝੱਲਣਾ ਤਾਂ ਤੁਹਾਨੂੰ ਪੈਣਾ।
ਲਓ ਬਈ, ਆਪਾਂ ਪਹੁੰਚ ਗਏ ਹਾਂ ਭਲਾਈਆਣੇ ਤੋਂ ਅੱਗੇ ਬੁਰਜ ਮਹਿਮਾ, ਤੇ ਇੱਥੇ ਮੈਂ ਰੁਕਿਆ ਸੀਗਾ ਵੈਸੇ ਕੁਛ ਖਾਣ ਪੀਣ ਵਾਸਤੇ। ਸੋ ਇੱਥੋਂ ਆਪਾਂ ਨੂੰ ਮਿਲਿਆ ਗੰਨੇ ਦਾ ਰਸ ਤੇ ਹੋਰ ਆਪਾਂ ਖਾਧੇ ਸੇਬ। ਉਹ ਪਰਾਂ ਅੰਕਲ ਦੀ ਦੁਕਾਨ ਲੱਗੀ ਆ ਇੱਕ ਜੀ, ਤੇ ਬਾਈ ਨੇ ਆਪਾਂ ਨੂੰ ਗੰਨੇ ਦਾ ਜੂਸ ਪਿਆਇਆ। ਬਾਈ ਜੀ ਫੋਨ ਚਲਾ ਰਹੇ ਨੇ। ਹੋਰ ਬਾਈ ਜੀ ਠੀਕ ਹੋ?
ਵਧੀਆ ਜੀ, ਵਧੀਆ।
ਹੂੰ, ਤੇ ਬਾਈ ਨੇ ਆਪਾਂ ਨੂੰ ਜੂਸ ਪਿਆਇਆ।
ਸੋ ਬਾਈ ਜੀ, ਛੋਟੀ ਜਿਹੀ ਬੇਨਤੀ ਇਹ ਵੀ ਆ ਕਿ ਕੱਲ੍ਹ ਆਪਾਂ ਕੋਈ ਜ਼ਿਆਦਾ ਵੀਡੀਓਜ਼ ਵਗੈਰਾ ਬਣਾ ਨਹੀਂ ਸਕੇ ਅਤੇ ਰਾਤ ਜਦੋਂ ਆਪਾਂ ਪਹੁੰਚੇ ਸੀਗੇ ਤਖਤ ਸ਼੍ਰੀ ਦਮਦਮਾ ਸਾਹਿਬ, ਉਦੋਂ ਸਮਾਂ ਬਹੁਤ ਜ਼ਿਆਦਾ ਹੋ ਚੁੱਕਿਆ ਸੀਗਾ ਅਤੇ ਫੋਨ ਮੇਰਾ ਸੀਗਾ ਬੰਦ। ਚਲੋ ਕੋਈ ਨਾ, ਪਰ ਆਪਾਂ ਕੱਲ੍ਹ ਨੂੰ ਜਿਵੇਂ ਆਪਾਂ ਵੀਡੀਓਜ਼ ਵਗੈਰਾ ਜੋ ਵੀ ਬਣਾਵਾਂਗੇ, ਆਪਾਂ ਬਹੁਤ ਵਧੀਆ ਤਰੀਕੇ ਨਾਲ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਕੋਸ਼ਿਸ਼ ਰੰਗ ਲਿਆਊ ਹੌਲੀ। ਸੋ ਚੈਨਲ ਜਿਵੇਂ ਵੀ ਬਣਾਇਆ, ਉਹਨੂੰ ਤੁਸੀਂ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਲਾਈਕ ਦਾ ਭਾਵੇਂ ਨਾ ਕਰਿਓ, ਪਰ ਅੱਗੇ ਸ਼ੇਅਰ ਜ਼ਰੂਰ ਕਰ ਦਿਓ।